ਇਸ ਚੀਜ਼ ਦੀ ਅਸੀਂ ਬਹੂ ਨਾਲ ਲੱਡੂਆਂ ਨਾਲ ਤਾਂ ਤੋਲਿਆ ਕਿ ਆ ਪਹਿਲੀ ਵਾਰੀ ਰੋਡ ਜਿਹੜਾ ਇੰਨਾ ਵਧੀਆ ਰੋਡ ਪਾਸ ਹੋਇਆ ਔਰ ਚਾਰ ਇੰਚੀ ਲੇਅਰ ਆ, ਅਠਾਰਾਂ ਫੁੱਟ ਰੋਡ ਆ, ਠੀਕ ਆ। ਆਮ ਆਦਮੀ ਪਾਰਟੀ
ਬਾਹੂ ਸ਼ਮਸ਼ੇਰ ਜਿੰਦਾਬਾਦ, ਬਾਹੂ ਸ਼ਮਸ਼ੇਰ ਜਿੰਦਾਬਾਦ, ਸਰਦਾਰ ਭਗਵੰਤ ਮਾਨ ਜੀ ਜਿੰਦਾਬਾਦ, ਮੁੱਖ ਮੰਤਰੀ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਜੀ, ਦੱਸਿਓ ਵੀ ਆ ਰੋਡ ਬਣਨ ਦੀ ਖੁਸ਼ੀ ਲੋਕਾਂ ਨੂੰ।
ਅੱਜ ਸਾਡੇ ਇਲਾਕੇ ਦੇ ਨੌਜਵਾਨ ਮੁੰਡੇ ਜਿਹੜੇ ਸਰਪੰਚ ਨੇ, ਜਿਨ੍ਹਾਂ ਨੇ ਲੱਡੂਆਂ ਨਾਲ ਤੋਲਿਆ, ਇਹ ਇਹਨਾਂ ਦੀਆਂ ਦਿਲ ਦੀਆਂ ਭਾਵਨਾਵਾਂ। ਸੋ ਮੈਂ ਇਹਨਾਂ ਦੀਆਂ ਦਿਲ ਦੀਆਂ ਭਾਵਨਾਵਾਂ ਦੀ ਕਦਰ ਕਦਰ ਕਰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਅ, ਜਿਵੇਂ ਸਾਡੇ ਮੁੰਨਾ ਠਾਕਰ ਸਰਪੰਚ ਸਾਡਾ ਜਗਤਪੁਰ ਦਾ ਔਰ ਸਾਡਾ ਰਕੇਸ਼ ਅ, ਠਾਕਰ ਟਾਂਡੇ ਦਾ, ਸਾਡੇ ਨਾਲ ਬਲਾਕ ਸੰਮਤੀ ਦਾ ਮੈਂਬਰ ਹੈ ਆਪਣੇ ਸੰਧੀ ਨਰਾਇਣੀਪੁਰ ਔਰ ਨਾਲ ਆਪਣੇ ਸਰਪੰਚ ਵੀ ਹੈ। ਸੋ ਇਹ ਆ ਤਿੰਨਾਂ ਦੀ ਖਾਸ ਸੀ ਕਿ ਅਸੀਂ ਆ, ਮਤਲਬ ਵੀ ਸਾਡਾ ਇਹ ਬੜਾ ਵੱਡਾ ਪ੍ਰੋਜੈਕਟ ਸੀ ਔਰ ਇਹ ਪ੍ਰੋਜੈਕਟ ਜਿਹੜਾ ਕਾਫੀ ਦੇਰ ਤੋਂ ਲੋਕਾਂ ਦੀ ਮੰਗ ਸੀ ਔਰ ਲੋਕ ਵੀ ਕਾਫੀ ਦੁਖੀ ਸਨ ਇਸ ਏਰੀਏ ਤੋਂ। ਸੋ ਜਦੋਂ ਵੱਡੇ ਪ੍ਰੋਜੈਕਟ ਹੁੰਦੇ ਨੇ, ਉਹਨੂੰ ਟਾਈਮ ਤਾਂ ਲੱਗਦਾ ਥੋੜਾ ਇਹਨਾਂ ਨਾ। ਸੋ ਅੱਜ ਅ, ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਹ ਕਿਉਂਕਿ ਨੌਜਵਾਨ ਮੁੰਡੇ ਨੇ, ਸਾਰੇ ਪਾਰਟੀ ਨੂੰ ਬਹੁਤ ਪਿਆਰ ਕਰਦੇ ਨੇ, ਇਸ ਤੋਂ ਇਲਾਵਾ ਵੀ ਪਾਰਟੀ ਦੇ ਹਰੇਕ ਕੰਮ ਦੇ ਵਿੱਚ ਅੱਗੇ ਵੱਧ ਚੜ ਕੇ ਕੰਮ ਕਰਦੇ ਨੇ। ਸੋ ਇਹਨਾਂ ਦੀਆਂ ਦਿਲ ਦੀਆਂ ਭਾਵਨਾਵਾਂ, ਮੈਂ ਇਹਨਾਂ ਦੀਆਂ ਦਿਲ ਦੀਆਂ ਭਾਵਨਾਵਾਂ ਦਾ, ਇਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣੀਆਂ ਆਪਣੀਆਂ ਭਾਵਨਾਵਾਂ ਮੇਰੇ ਨਾਲ ਮੈਨੂੰ ਦਿਲੋਂ ਪਿਆਰ ਕਰਦੇ ਨੇ ਔਰ ਮੈਂ ਵੀ ਇਹਨਾਂ ਲਈ ਅ, ਹਲਕੇ ਦੇ ਸਾਰੇ ਲੋਕਾਂ ਵਾਸਤੇ, ਇਹਨਾਂ ਦੇ ਨਾਲ ਸਾਰੇ ਲੋਕਾਂ ਵਾਸਤੇ ਸਮਰਪਿਤ ਹਾਂ। ਚੌਵੀ ਘੰਟੇ ਆਪਾਂ ਲੋਕਾਂ ਦੇ ਨਾਲ ਕੰਮ ਕਰਨ ਲਈ ਹਾਜ਼ਰ ਹਾਂ, ਦਿਨ ਰਾਤ ਕੰਮ ਕਰਦੇ ਹਾਂ। ਸੋ ਇਹਨਾਂ ਦੀ ਖੁਸ਼ੀ ਨਾਲ ਮੇਰੀ ਖੁਸ਼ੀ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼ਮਸ਼ੇਰ ਸਿੰਘ ਜਿੰਦਾਬਾਦ, ਸ਼ਮਸ਼ੇਰ ਸਿੰਘ।